ਇੱਕ ਝੰਡਾ, ਇੱਕ ਕਾਰਡ ਤੇ ਇੱਕ ਲੇਕਿਨ ਉਹਨੇ ਕਿਸੇ ਪਾਸੇ ਨੂੰ ਵੀ ਆਪਾਂ ਨੂੰ ਤੁਰਨ ਜੋਗਾ ਨਹੀਂ ਛੱਡਣਾ। ਇਹ ਗੱਲਾਂ ਤੋਂ ਵੀ ਆਪਾਂ ਨੂੰ ਸੁਚੇਤ ਰਹਿਣਾ ਪੈਣਾ। ਮੇਰੀ ਬੇਨਤੀ ਹੈ ਸਾਰੇ ਸਾਥੀਆਂ ਨੂੰ ਕਿ ਜਿੱਥੇ ਜਿੱਥੇ ਵੀ ਆਪਾਂ ਪਿੰਡਾਂ ਤੇ ਮੁਹੱਲਿਆਂ ਤੇ ਸ਼ਹਿਰਾਂ 'ਚ ਬਹਿੰਦੇ ਆ, ਜਿੰਨਾ ਡਟ ਕੇ ਬੀਜੇਪੀ ਦਾ ਵਿਰੋਧ ਹੋ ਜਾਵੇ ਕਿ ਮੋਦੀ ਭਜਾਓ, ਦੇਸ਼ ਬਚਾਓ, ਇਹ ਗੱਲਾਂ ਪਿੰਡ ਪਿੰਡ, ਮਹੱਲੇ ਮਹੱਲੇ 'ਚ ਹੋਣੀਆਂ ਚਾਹੀਦੀਆਂ ਨੇ। ਜੇ ਮੋਦੀ ਨੂੰ ਭਜਾਵਾਂਗੇ ਤਾਂ ਹੀ ਦੇਸ਼ ਬਚਾਵਾਂਗੇ। ਆਉਣ ਵਾਲਾ ਸਮਾਂ ਹੋਰ ਵੀ ਬਹੁਤ ਖਤਰਨਾਕ ਆ ਜਾਣਾ ਜੇ ਕਿਤੇ ਮੋਦੀ ਦੋ ਹਜ਼ਾਰ ਚੌਵੀ ਚ ਆ ਗਿਆ। ਅੱਜ ਦਾ ਜੋ ਭਾਰਤ ਬੰਦ ਦਾ ਸਾਡਾ ਸੱਦਾ ਹੈ, ਅਸੀਂ ਦੇਖਿਆ ਬਾਜ਼ਾਰ ਵਾਲੇ ਸਾਡੇ ਬਿਹਾਰੀ ਸਵੀਟਸ ਵਾਲੇ ਨੇ, ਉਹਨਾਂ ਦੇ ਵੀ ਫੋਨ ਆਏ ਨੇ, ਕਹਿੰਦੇ ਵੀ ਅਸੀਂ ਪ੍ਰਧਾਨ ਜੀ ਬਿਲਕੁਲ ਸਹਿਯੋਗ ਕਰ ਰਹੇ ਹਾਂ। ਸੋਨੀ ਪ੍ਰਧਾਨ ਜੀ ਨੇ ਫੋਨ ਤੇ ਕਿਹਾ ਵੀ ਅਸੀਂ ਥੋੜਾ ਜਿਹਾ ਇੱਧਰਲੇ ਪਾਸੇ ਸਿੰਘ ਸਾਹਿਬ ਗੁਰਦੁਆਰੇ ਮਾਰਕੀਟ ਦੇ ਵੀ ਉੱਧਰ ਥੋੜੀ ਜਿਹੀ ਦੁਕਾਨਾਂ ਖੋਲ੍ਹੀਆਂ, ਉਹਨਾਂ ਨੂੰ ਬੇਨਤੀ ਕਰੋ ਤੁਸੀਂ ਜਾ ਕੇ ਉੱਥੇ ਬੇਨਤੀ ਵੀ ਕਰਦੇ ਹਾਂ। ਸਾਡੇ ਪਿੰਡ ਕੜੌਲੀ ਵੀ ਬੜਾ ਬਾਜ਼ਾਰ ਹੈ, ਉਹਨਾਂ ਨੇ ਵੀ ਦੁਕਾਨਾਂ ਬੰਦ ਕਰਕੇ ਬੜਾ ਸਹਿਯੋਗ ਦਿੱਤਾ। ਅਸੀਂ ਚੱਕਰ ਲਾ ਕੇ ਪਹਿਲਾਂ ਪਿੰਡ ਵੀ ਆਏ ਹਾਂ ਵੀ ਸਹਿਯੋਗ ਬਹੁਤ ਭਾਰੀ ਮਿਲਿਆ। ਸਾਰੇ ਹੀ ਆਪਾਂ ਅਮਨ ਪਸੰਦ ਨਾਲ, ਅਮਨ ਸ਼ਾਂਤੀ ਨਾਲ ਇਸੇ ਤਰ੍ਹਾਂ ਬੈਠ ਕੇ ਚਾਰ ਵਜੇ ਤੱਕ ਜੋ ਸਾਡਾ ਪ੍ਰੋਗਰਾਮ ਹੈ ਉਸੇ ਤਰ੍ਹਾਂ ਚਾਲੂ ਰੱਖਣਾ। ਵੱਖ ਵੱਖ ਬੁਲਾਰੇ ਬੁਲਾਰੇ ਸਾਡੇ ਸੀਨੀਅਰ ਸਾਡੇ ਆਗੂ ਸਾਹਿਬਾਨ, ਉਹਨਾਂ ਨੇ ਵੀ ਅੱਗੇ ਆਉਣਾ, ਉਹਨਾਂ ਦੇ ਵੀ ਵਿਚਾਰ ਸੁਣਨੇ ਨੇ। ਮੈਂ ਆਪਣੀਆਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਤੁਹਾਡਾ ਸਾਰੇ।